ਪੰਜਾਬ ਦੇ ਵਿੱਚ ਮੌਸਮ ਦਾ ਮਿਜ਼ਾਜ ਲਗਾਤਾਰ ਬਦਲਦਾ ਜਾ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਅਪ੍ਰੈਲ ਮਹੀਨੇ ਦੀ, ਤਾਂ ਅਪ੍ਰੈਲ ਮਹੀਨੇ ਦੇ ਵਿੱਚ ਗਰਮੀ ਲਗਾਤਾਰ ਵੱਧਦੀ ਜਾ ਰਹੀ ਹੈ। ਪੰਜਾਬ ਦੇ ਵਿੱਚ ਤਾਪਮਾਨ 35 ਡਿਗਰੀ ਸੈਲਸੀਅਸ ਨੂੰ ਵੀ ਪਾਰ ਕਰ ਚੁੱਕਾ ਹੈ ਤੇ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ 40 ਡਿਗਰੀ ਸੈਲਸੀਅਸ ਨੂੰ ਵੀ ਪਾਰ ਕਰ ਜਾਏਗਾ। ਪਰ ਜੇਕਰ ਗੱਲ ਕੀਤੀ ਜਾਵੇ ਪਹਾੜਾਂ ਦੀ, ਤਾਂ ਹੁਣ ਵੱਡੀ ਖਬਰ ਉਤਰਾਖੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਉਤਰਾਖੰਡ ਦੇ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਕਰਕੇ ਖਾਸਾ ਨੁਕਸਾਨ ਵੀ ਜਿਹੜਾ ਉਤਰਾਖੰਡ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਗੱਲ ਕੀਤੀ ਜਾਵੇ ਉਤਰਾਖੰਡ ਦੇ ਵਿੱਚ ਤਾਂ ਉਤਰਾਖੰਡ 'ਚ ਲਗਾਤਾਰ ਲੈਂਡਸਲਾਈਡ ਦੀਆਂ ਖਬਰਾਂ ਜਿਹੜੀਆਂ ਨੇ ਉਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਇਸ ਤੋਂ ਇਲਾਵਾ ਖਾਸਾ ਨੁਕਸਾਨ ਵੀ ਜਿਹੜਾ ਹੈ ਉਤਰਾਖੰਡ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਲੈਂਡਸਲਾਈਡ ਹੋਣ ਕਰਕੇ ਕਈ ਗੱਡੀਆਂ ਜਿਹੜੀਆਂ ਨੇ ਉਹ ਨੁਕਸਾਨੀਆਂ ਗਈਆਂ ਨੇ। ਇਸ ਤੋਂ ਇਲਾਵਾ ਲਗਾਤਾਰ ਗੜੇਮਾਰੀ ਜਿਹੜੀ ਹੈ ਉਤਰਾਖੰਡ ਦੇ ਵਿੱਚ ਹੋ ਰਹੀ ਹੈ ਤੇ ਇਸ ਪੂਰੇ ਮੌਸਮ ਦਾ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਉੱਤੇ ਵੀ ਖਾਸਾ ਅਸਰ ਜਿਹੜਾ ਉਹ ਪੈਣ ਵਾਲਾ ਹੈ। ਮੌਸਮ ਵਿਭਾਗ ਦੀ ਮੰਨੀ ਜਾਵੇ ਤਾਂ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਤੋਂ ਰਾਹਤ ਜਿਹੜੀ ਉਹ ਮਿਲ ਸਕਦੀ ਹੈ। ਪਰ ਉਤਰਾਖੰਡ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਬਰਫ਼ ਦੀ ਚਿੱਟੀ ਚਾਦਰ ਜਿਹੜੀ ਆ ਉਹ ਵਿਛੀ ਹੋਈ ਹੈ ਤੇ ਨਾਲ ਦੀ ਨਾਲ ਸੜਕਾਂ ਤੇ ਕਈ ਥਾਵਾਂ ਦੇ ਉੱਤੇ ਲੈਂਡਸਲਾਈਡ ਵੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਵੱਡੇ ਵੱਡੇ ਪਹਾੜ ਜਿਹੜੇ ਨੇ ਉਹ ਧਰਾਸ਼ਾਹੀ ਹੋ ਰਹੇ ਨੇ ਤੇ ਖਬਰਾਂ ਜਿਹੜੀਆਂ ਨੇ ਉਹ ਕੁਝ ਸੁਖਾਵੀਆਂ ਉਤਰਾਖੰਡ ਤੋਂ ਨਹੀਂ ਆ ਰਹੀਆਂ। ਜੇਕਰ ਗੱਲ ਕੀਤੀ ਜਾਵੇ ਮੌਸਮ ਵਿਭਾਗ ਦੀ ਤਾਂ ਆਉਣ ਵਾਲੇ ਕੁਝ ਦਿਨ ਹੋਰ ਭਾਰੇ ਜਿਹੜਾ ਨੇ ਉਤਰਾਖੰਡ ਦੇ ਵਿੱਚ ਮੌਸਮ ਵਿਗਿਆਨੀਆਂ ਦੇ ਵੱਲੋਂ ਦੱਸੇ ਗਏ ਨੇ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਬਿਜਲੀ ਲਿਸ਼ਕ ਰਹੀ ਹੈ, ਗੜੇਮਾਰੀ ਹੋ ਰਹੀ ਹੈ, ਭਾਰੀ ਜਿਹੜੀ ਆ ਮੀਂਹ ਉਹ ਪੈ ਰਿਹਾ ਤੇ ਗੜੇਮਾਰੀ ਇਸ ਤਰੀਕੇ ਦੇ ਨਾਲ ਹੋ ਰਹੀ ਹੈ ਕਿ ਵੱਡੇ ਵੱਡੇ ਢੇਰ ਜਿਹੜੇ ਨੇ ਉਹ ਬਰਫ਼ ਦੇ ਲੱਗੇ ਹੋਏ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਲੈਂਡਸਲਾਈਡਾਂ ਦੀਆਂ ਵੀ ਖਬਰਾਂ ਜਿਹੜੀਆਂ ਨੇ ਵੱਖ-ਵੱਖ ਥਾਵਾਂ ਤੋਂ ਸਾਹਮਣੇ ਆ ਰਹੀਆਂ ਨੇ। ਤਾਂ ਹੁਣ ਕੁਦਰਤ ਦਾ ਕਹਿਰ ਉਤਰਾਖੰਡ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤਾਂ ਲੈਂਡਸਲਾਈਡ ਦੀਆਂ ਤਸਵੀਰਾਂ ਨੇ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੈਂਡਸਲਾਈਡ ਕਾਰਨ ਸੜਕਾਂ ਜਿਹੜੀਆਂ ਨੇ ਜਿਹੜੀ ਹੈ ਉਹ ਨੁਕਸਾਨੀਆਂ ਗਈਆਂ ਨੇ, ਜਿਸ ਕਰਕੇ ਆਉਣ ਜਾਣ ਦੇ ਵਿੱਚ ਖਾਸੀ ਦਿੱਕਤ ਜਿਹੜੀ ਆ ਉਹ ਉੱਥੇ ਲੋਕਾਂ ਨੂੰ ਸਾਹਮਣੇ ਆ ਰਹੀ ਹੈ। ਤੇ ਹੁਣ ਗੱਲ ਕੀਤੀ ਜਾਵੇ ਤਾਂ ਉਤਰਾਖੰਡ ਦੇ ਵਿੱਚ ਲਗਾਤਾਰ ਮੀਂਹ ਦੇ ਕਾਰਨ ਕਹਿਰ ਜਿਹੜਾ ਹੈ ਕੁਦਰਤ ਦਾ ਉਹ ਦੇਖਣ ਨੂੰ ਮਿਲ ਰਿਹਾ ਹੈ। ਪਹਾੜ ਖਿਸਕਣ ਦੀਆਂ ਖਬਰਾਂ ਜਿਹੜੀਆਂ ਨੇ ਉਹ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਲੈਂਡਸਲਾਈਡ ਵੱਖ-ਵੱਖ ਥਾਵਾਂ ਤੇ ਦੇਖਣ ਨੂੰ ਮਿਲ ਰਹੀ ਹੈ। ਇਸ ਤੋਂ ਇਲਾਵਾ ਵੱਡੀ ਗਿਣਤੀ ਦੇ ਵਿੱਚ ਬਰਫ਼ਬਾਰੀ ਵੀ ਜਿਹੜੀ ਹੈ ਉਤਰਾਖੰਡ ਦੇ ਵਿੱਚ ਹੋ ਰਹੀ ਹੈ, ਗੜੇਮਾਰੀ ਹੋ ਰਹੀ ਹੈ, ਭਾਰੀ ਮੀਂਹ ਪੈ ਰਿਹਾ ਹੈ ਤੇ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਅਗਲੇ ਕੁਝ ਦਿਨਾਂ ਦੇ ਲਈ ਵੀ ਜਾਰੀ ਕੀਤੀ ਗਈ ਹੈ। ਤਾਂ ਇਸ ਸਾਰੀ ਖਬਰ ਦੇ ਉੱਤੇ ਹੋਰ ਜਾਣਕਾਰੀ ਲਵਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਉਤਰਾਖੰਡ ਤੋਂ ਮੇਰੇ ਸਹਿਯੋਗੀ ਮਹਿੰਦਰਪਾਲ ਸਿੰਘ। ਮਹਿੰਦਰ ਜੀ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ? ਤਸਵੀਰਾਂ ਵੀ ਅਸੀਂ ਲਗਾਤਾਰ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ। ਗੜੇਮਾਰੀ ਹੋ ਰਹੀ ਹੈ, ਭਾਰੀ ਗਿਣਤੀ ਦੇ ਵਿੱਚ ਮੀਂਹ ਪੈ ਰਿਹਾ ਹੈ ਤੇ ਹੁਣ ਨਾਲ ਦੀ ਨਾਲ ਗੱਲ ਕੀਤੀ ਜਾਵੇ ਤਾਂ ਖਾਸਾ ਨੁਕਸਾਨ ਵੀ ਉਤਰਾਖੰਡ 'ਚ ਦੇਖਣ ਨੂੰ ਮਿਲ ਰਿਹਾ ਹੈ। ਲੈਂਡਸਲਾਈਡਾਂ ਹੋ ਰਹੀਆਂ ਨੇ, ਸੜਕਾਂ ਬੰਦ ਨੇ।
ਉੱਤਰਾਖੰਡ ਦੀ ਗੱਲ ਕਰੀਏ ਤਾਂ 9 ਤਰੀਕ ਤੋਂ ਲੈ ਕੇ ਅੱਜ ਦਾ ਜਿਹੜਾ ਮੌਸਮ ਦਾ ਅਲਰਟ ਜਾਰੀ ਕੀਤਾ ਗਿਆ।
ਮੌਸਮ ਵਿਭਾਗ ਦੇ ਡਾਇਰੈਕਟਰ ਨੇ ਵਿਕਰਮ ਸਿੰਘ, ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤਾ ਗਿਆ ਸੀ ਤੇ ਮੌਸਮ ਦੇ ਹਿਸਾਬ ਨਾਲ ਲੋਕ ਆਪਦੀ ਜੀਵਨ ਸ਼ੈਲੀ ਰਹਿਣ ਸਹਿਣ ਤਰੀਕੇ ਉਸ ਰਹਿਣ।
ਜੀ ਹੂੰ
ਸਭ ਤੋਂ ਵੱਡੀ ਗੱਲ ਇਹ ਕਿ ਅੱਜ ਜਿਹੜਾ ਪਹਾੜ ਦੇ ਉੱਤੇ ਹੇਮਕੁੰਟ ਸਾਹਿਬ ਪੈਂਦਾ ਹੈ, ਖੜ੍ਹ ਆ ਗਈ ਜਾਂ ਪਹਾੜ ਦੇ ਉੱਪਰਲੇ ਜ਼ਿਲ੍ਹੇ ਸੀ, ਉੱਥੇ ਜਿਹੜੀ ਗੜੇਮਾਰੀ ਹੋਈ ਹੈ ਤੇ ਬਰਸਾਤ ਜਿਹੜੀ ਹੋਈ ਹੈ ਅਚਾਨਕ ਹੋਈ ਹੈ ਤੇ ਮੂਸਲਾਧਾਰ ਬਰਸਾਤ ਹੋਣ ਕਰਕੇ ਕਈ ਸੜਕਾਂ ਬੰਦ ਗਈਆਂ, ਜਿਹਦੇ ਵਿੱਚ ਦੋ ਗੱਡੀਆਂ ਵੀ ਫਸ ਗਈਆਂ ਜਿਹੜੀ ਕਾਰਾਂ ਹੈਗੀਆਂ ਸੀ ਤੇ ਮਲਬਾ ਬਹੁਤ ਜ਼ਿਆਦਾ ਆ ਗਿਆ।
ਹੂੰ ਹੂੰ ਹੂੰ
Hamdard TV ਦਰਸ਼ਕਾਂ ਵਾਸਤੇ ਦੱਸ ਦਈਏ ਕਿ ਜਿਹੜੇ ਸੜਕ ਦੇ ਉੱਪਰ ਅਚਾਨਕ ਪਾਣੀ ਆ ਜਾਂਦਾ, ਉਹਨੂੰ ਇੱਥੇ ਲੋਕਲ ਲੈਂਗੁਏਜ ਵਿੱਚ ਜਾਂ ਉਤਰਾਖੰਡ ਵਿੱਚ ਗਧੇਰੇ ਕਿਹਾ ਜਾਂਦਾ। ਤੇ ਗਧੇਰੇ ਵਿੱਚ ਜਿਹੜਾ ਸਾਰਾ ਮਲਬਾ ਆ ਗਿਆ ਤੇ ਉਹਦੇ ਵਿੱਚ ਜਿਹੜੀ ਰੋਡ ਕ੍ਰਾਸ ਕਰ ਰਹੀ ਕਾਰਾਂ ਹੈਗੀਆਂ ਸੀ ਉਹ ਵੀ ਆ ਗਈ, ਪਰ ਜਾਨੀ ਨੁਕਸਾਨ ਨਹੀਂ ਹੋਇਆ, ਗੱਡੀਆਂ ਦਾ ਨੁਕਸਾਨ ਜ਼ਰੂਰ ਹੋਇਆ ਜੀ।
ਹੂੰ ਹੂੰ ਜੀ ਮਹਿੰਦਰ ਜੀ, ਕੋਈ ਟੂਰਿਸਟਾਂ ਦੀ ਖਬਰ? ਕਿਉਂਕਿ ਵੱਡੀ ਗਿਣਤੀ 'ਚ ਜਦੋਂ ਇਦਾਂ ਦੀਆਂ ਤਸਵੀਰਾਂ ਦੇਖੀਆਂ ਜਾਂਦੀਆਂ ਨੇ ਕਿ ਚਾਹੇ ਬਰਫ਼ਬਾਰੀ ਹੋਵੇ ਜਾਂ ਗੜੇਮਾਰੀ ਹੋਣ, ਤਾਂ ਲੋਕ ਜ਼ਿਆਦਾ ਜਿਹੜਾ ਹੈ ਪ੍ਰੈਫਰ ਕਰਦੇ ਨੇ, ਖਾਸ ਕਰਕੇ ਪੰਜਾਬ ਵਾਲੇ ਪਾਸੇ ਤੋਂ, ਕਿਉਂਕਿ ਪੰਜਾਬ ਦੇ ਵਿੱਚ ਗਰਮੀ ਲਗਾਤਾਰ ਰਿਕਾਰਡ ਤੋੜਦੀ ਜਾ ਰਹੀ ਹੈ। 40 ਡਿਗਰੀ ਸੈਲਸੀਅਸ ਦੇ ਲਾਗੇ ਦਾ ਤਾਪਮਾਨ ਇੱਥੇ ਪਹੁੰਚਣ ਵਾਲਾ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਯਾਤਰੀ ਨੇ ਜਾਂ ਫਿਰ ਕਹਿ ਦਈਏ ਸੈਲਾਨੀ ਨੇ, ਉਹ ਪਹਾੜਾਂ ਵਾਲੇ ਰਸਤੇ ਨੂੰ ਜਾਂਦੇ ਨੇ। ਤਾਂ ਹੁਣ ਮੌਜੂਦਾ ਸਮੇਂ ਦੀ ਕੀ ਅਪਡੇਟ ਹੈ, ਕਿੰਨੇ ਕੁ ਯਾਤਰੀ ਫਸੇ ਹੋਏ ਨੇ, ਕਿਉਂਕਿ ਰਾਸਤੇ ਪੂਰਨ ਤੌਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ ਕਿ ਲੈਂਡਸਲਾਈਡ ਕਰਕੇ ਬੰਦ ਹੋ ਰਹੇ ਨੇ?
ਜਿਹੜੇ ਪਹਾੜ ਦੇ ਉੱਪਰਲੇ ਜ਼ਿਲ੍ਹੇ ਨੇ ਉੱਥੇ ਜਿਹੜੀ ਲੈਂਡਸਲਾਈਡ ਹੋਈ ਹੈ, ਜਿਹੜਾ ਸੜਕਾਂ ਦੇ ਉੱਪਰ ਮਲਬਾ ਆ ਜਾਂਦਾ ਜਾਂ ਉਹਦੇ ਕਰਕੇ 12 ਤਰੀਕ ਤੱਕ ਅਲਰਟ ਜਿਹੜਾ ਹੈ ਸੈਲਾਨੀਆਂ ਵਾਸਤੇ ਕੀਤਾ ਗਿਆ ਕਿ ਆਪਦੇ ਸੜਕਾਂ ਖਾਲੀ ਹੋਣ, ਪਤਾ ਕਰਕੇ ਆਉਣ, ਆਪਦੇ ਹੋਟਲਾਂ ਦੀ ਬੁਕਿੰਗ ਰੱਖਣ, ਬਾਹਰ ਨਿਕਲਣ ਤੋਂ ਬਚਣ।
ਹੂੰ
ਤੇ ਜਿਹੜੀ ਖਾਸ ਗੱਲ ਕਰੀਏ ਕਿ ਜਿਹੜੀ ਹਵਾ ਦੀ ਸਪੀਡ ਹੈ ਉਹ 10 ਤੇ 11 ਤਰੀਕ ਨੂੰ ਘੱਟ ਤੇ 12 ਤੇ 13 ਨੂੰ ਜਿਹੜੀ ਇਹ ਸਪੀਡ ਹੈ ਇਹ 60 ਤੋਂ ਲੈ ਕੇ 70 ਜਾਂ 80 ਕਿਲੋਮੀਟਰ ਹਰ ਘੰਟੇ ਦੇ ਹਿਸਾਬ ਨਾਲ ਹੋ ਸਕਦੀ ਹੈ। ਤੇ ਇੰਨੀ ਤੇਜ਼ ਅਗਰ ਹਵਾ ਚੱਲਦੀ ਹੈ ਤਾਂ ਜਿਹੜੇ ਪਹਾੜ ਦੇ ਜਿਹੜੇ ਉੱਪਰ ਦੇ ਜ਼ਿਲ੍ਹੇ ਨੇ ਉੱਥੇ ਜਿਹੜੇ ਪੇੜ ਹੁੰਦੇ ਨੇ ਉਹ ਉੱਖੜ ਜਾਂਦੇ ਨੇ, ਸੜਕਾਂ ਤੇ ਆ ਜਾਂਦੇ ਨੇ, ਬਿਜਲੀ ਦੀ ਤਾਰਾਂ ਤੇ ਡਿੱਗ ਪੈਂਦੇ ਨੇ।
ਹੂੰ ਜੀ
ਤੇ ਇਸ ਤਰ੍ਹਾਂ ਦੀ ਜਿਹੜੀ ਆ ਪਰੇਸ਼ਾਨੀਆਂ ਹਨ ਉਹ ਹਮੇਸ਼ਾ ਹੀ ਆਉਂਦੀਆਂ ਨੇ।
ਹੂੰ
ਤੇ ਟੈਂਪਰੇਚਰ ਦੀ ਗੱਲ ਕਰੀਏ, ਟੈਂਪਰੇਚਰ ਅਚਾਨਕ ਜਿਹੜਾ ਹੈ ਇੱਥੇ 35 ਤੋਂ 36 ਡਿਗਰੀ ਸੈਲਸੀਅਸ ਦਿਨ ਦਾ ਹੈਗਾ ਸੀ, ਉਹਦੇ 'ਚ ਵੀ ਕਮੀ ਆਈ ਹੈ, ਟੈਂਪਰੇਚਰ 'ਚ ਵੀ ਕਮੀ ਆਈ ਹੈ।
ਹੂੰ ਜੀ, ਬਹੁਤ ਬਹੁਤ ਧੰਨਵਾਦ ਮਹਿੰਦਰਪਾਲ ਜੀ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਸਨ ਉਤਰਾਖੰਡ ਤੋਂ ਮੇਰੇ ਨਾਲ ਮੇਰੇ ਸਹਿਯੋਗੀ ਮਹਿੰਦਰਪਾਲ ਸਿੰਘ, ਜਿਨ੍ਹਾਂ ਨੇ ਉਤਰਾਖੰਡ ਦੇ ਮੌਸਮ ਨੂੰ ਲੈ ਕੇ ਸਾਰੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ। ਤੇ ਉਤਰਾਖੰਡ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਕੁਦਰਤ ਦਾ ਕਹਿਰ ਉਤਰਾਖੰਡ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਭਾਰੀ ਮੀਂਹ ਲਗਾਤਾਰ ਵਰ ਰਿਹਾ ਤੇ ਉੱਥੇ ਨਾਲ ਦੀ ਨਾਲ ਗੜੇਮਾਰੀ ਵੀ ਹੋ ਰਹੀ ਹੈ ਤੇ ਇਸ ਦੇ ਨਾਲ ਹੀ ਕਈ ਪਹਾੜਾਂ ਦੇ ਉੱਤੇ ਲੈਂਡਸਲਾਈਡ ਵੀ ਦੇਖਣ ਨੂੰ ਮਿਲੀ ਹੈ, ਜਿਸ ਕਰਕੇ ਆਉਣ ਜਾਣ ਵਾਲੇ ਰਾਸਤੇ ਜਿਹੜੇ ਨੇ ਉਹ ਬੰਦ ਕਰ ਦਿੱਤੇ ਗਏ ਨੇ। ਤੇ ਮੌਸਮ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ 12 ਤਰੀਕ ਤੱਕ ਅਲਰਟ ਜਿਹੜਾ ਹੈ ਉਤਰਾਖੰਡ ਦੇ ਵਿੱਚ ਜਾਰੀ ਕੀਤਾ ਗਿਆ ਹੈ। ਜਿਵੇਂ ਮੇਰੇ ਸਹਿਯੋਗੀ ਮਹਿੰਦਰ ਨੇ ਵੀ ਦੱਸਿਆ ਕਿ ਉੱਥੇ ਲਗਾਤਾਰ ਸੈਲਾਨੀਆਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਤੁਸੀਂ ਆਉਂਦੇ ਹੋ ਤਾਂ ਆਪਣਾ ਹੋਟਲ ਬੁਕਿੰਗ ਪਹਿਲਾਂ ਕਰਵਾ ਕੇ ਰੱਖੋ, ਆਪਣੇ ਸਾਧਨ ਜਿਹੜੇ ਨੇ ਉਹ ਪਹਿਲਾਂ ਤਿਆਰ ਕਰਾ ਕੇ ਰੱਖੋ, ਤਾਂ ਕਿ ਜੇਕਰ ਅਜਿਹੀ ਸਥਿਤੀ ਪੈਦਾ ਵੀ ਹੁੰਦੀ ਹੈ ਕਿ ਤੁਹਾਨੂੰ ਕਿਤੇ ਤੁਸੀਂ ਫਸ ਵੀ ਜਾਂਦੇ ਹੋ ਤਾਂ ਤੁਹਾਡੇ ਲਈ ਰਹਿਣ ਲਈ ਥਾਂ ਹੋਵੇ, ਤੁਹਾਨੂੰ ਜਿਹੜੀ ਆ ਮਦਦ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਤਾਂ ਇਸ ਤਰੀਕੇ ਦੇ ਨਾਲ ਹੁਣ ਵੱਡੀ ਗਿਣਤੀ ਦੇ ਵਿੱਚ ਜਿਹੜਾ ਨੁਕਸਾਨ ਹੈ ਉਤਰਾਖੰਡ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਤਾਂ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਤਾਪਮਾਨ ਲਗਾਤਾਰ ਵਧਦਾ ਜਾ ਰਿਹਾ ਹੈ ਤੇ ਮੌਸਮ ਵਿਭਾਗ ਦੀ ਮੰਨੀਏ ਤਾਂ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਹੋਰ ਵੱਧ ਸਕਦਾ, ਪਰ ਹੁਣ ਜਿਹੜੀ ਉਤਰਾਖੰਡ ਦੇ ਵਿੱਚ ਮੌਸਮ ਨੇ ਕਰਵਟ ਲਈ ਹੈ ਤਾਂ ਇਸ ਦੇ ਨਾਲ ਪੰਜਾਬ ਦੇ ਵਿੱਚ ਵੀ ਜਿਹੜੀ ਹੈ ਉਹ ਸਥਿਤੀ ਥੋੜੀ ਬਦਲਦੀ ਹੋਈ ਦਿਖਾਈ ਦੇਗੀ। ਪਰ ਜੇਕਰ ਪੰਜਾਬ ਦੇ ਵਿੱਚ ਮੀਂਹ ਦਸਤਕ ਦਿੰਦਾ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਦੀ ਦਿੱਕਤ ਜਿਹੜੀ ਆ ਖਾਸੀ ਵੱਧ ਜਾਏਗੀ, ਕਿਉਂਕਿ ਕਣਕ ਦੀ ਵਾਢੀ ਪੰਜਾਬ ਦੇ ਵਿੱਚ ਸ਼ੁਰੂ ਹੋਈ ਹੈ, ਪੱਕੀਆਂ ਫਸਲਾਂ ਜਿਹੜੀਆਂ ਨੇ ਖੇਤਾਂ ਦੇ ਵਿੱਚ ਖੜੀਆਂ ਨੇ, ਪੁੱਤਾਂ ਵਾਂਗੂ ਫਸਲਾਂ ਜਿਹੜੀਆਂ ਪਾਲੀਆਂ ਨੇ ਉਹ ਕਟਾਈ ਦੇ ਲਈ ਤਿਆਰ ਨੇ। ਤਾਂ ਜੇਕਰ ਪੰਜਾਬ 'ਚ ਵੀ ਮੀਂਹ ਪੈਂਦਾ ਹੈ ਤਾਂ ਇਸ ਦੇ ਨਾਲ ਖਾਸਾ ਨੁਕਸਾਨ ਕਿਸਾਨਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਪਰ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਉਤਰਾਖੰਡ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਲਗਾਤਾਰ ਹੋ ਰਹੀ ਲੈਂਡਸਲਾਈਡ ਕਰਕੇ ਕਈ ਰਾਸਤੇ ਜਿਹੜਾ ਨੇ ਉਹ ਬਲੌਕ ਹੋ ਗਏ ਨੇ ਤੇ ਯਾਤਰੀਆਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਜੇਕਰ ਥੱਲੜੇ ਇਲਾਕੇ 'ਚ ਹੋ ਤਾਂ ਉੱਥੇ ਹੀ ਰੁਕੋ, ਉੱਪਰ ਆਉਣ ਦੀ ਕੋਸ਼ਿਸ਼ ਜਿਹੜੀ ਆ ਨਾ ਕੀਤੀ ਜਾਵੇ, ਕਿਉਂਕਿ ਵੱਖ-ਵੱਖ ਥਾਵਾਂ ਤੇ ਲੈਂਡਸਲਾਈਡ ਕਰਕੇ ਜਿਹੜਾ ਖਾਸਾ ਨੁਕਸਾਨ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ।
नमस्कार, मैं विक्रम सिंह, निदेशक मौसम केंद्र देहरादून से। उत्तराखंड के लिए मौसम की बात करें तो आज 9 तारीख अप्रैल की हो रही है और जैसे बोला भी गया था, बुलेटिन हमने दिए हैं कि 9 तारीख से लेकर 12 तारीख के बीच में जो है रेन थंडरस्टॉर्म एक्टिविटी प्रदेश में वो देखने को मिलेगी। तो आज 9 तारीख में देखें तो हिल्स में हमारे को जो रेन थंडर स्टॉर्म एक्टिविटी जो है वो मिल रही है, हल्की तक की, मध्यम तक की, और साथ में उसमें ओलावृष्टि कहीं कहीं पर हिल्स में वो देखने को मिल रही है, अंदर के डिस्ट्रिक्ट्स में या फिर उनसे लगे हुए और भी जो डिस्ट्रिक्ट्स हैं। और इसी तरह जो तेज़ हवाएं भी है वो भी कहीं कहीं पर मिल रही है। अब कल देखेंगे 10 तारीख को तो जो एक्टिविटी है वो प्रदेश में बढ़ेगी। तो आप ये कह सकते हैं कि हिल्स में अनेक जगहों तक में ये एक्टिविटी रहने वाली है, हल्की से मध्यम तक रेन थंडरस्टॉर्म की। और प्लेन्स में भी बात करें, मैदानी क्षेत्रों में भी, तो वहाँ पर भी कहीं कहीं पर कल वो मिलेगी। तो इसमें जब आप 11 तारीख में जा रहे हैं तो वो और भी एक्टिविटी मैं कहूँगा कि ज़्यादातर जगहों में, अनेक स्थानों में, अधिकांश स्थानों में वो मिलने वाली है एक्टिविटी रेन थंडरस्टॉर्म की 11 तारीख को। और जहाँ हल्की से मध्यम बारिश मिलेगी इस दौरान रेन थंडरस्टॉर्म के साथ, उसके साथ आप देखेंगे कि जो थंडरस्टॉर्म की वजह से तेज़ हवाएं, विशेषकर जो हमारे मैदानी क्षेत्र के डिस्ट्रिक्ट है, चाहे 10 में देखें या 11 में भी देखें, जिसमें हरिद्वार है, उधम सिंह नगर है, फिर देहरादून, इसी तरह पौड़ी, नैनीताल, तो इनके जो भी मैदानी क्षेत्र हैं इन डिस्ट्रिक्ट्स में, तो और इसी तरह चंपावत डिस्ट्रिक्ट में भी, तो यहाँ पे झक्कड़ भी जो कहीं कहीं पर, जिसमें हवा की गति अगर 10 तारीख को देखेंगे तो 50 से 60 किलोमीटर प्रति घंटा की स्पीड इन एरियाज में कहीं कहीं पर मिलनी चाहिए। और गस्टिंग में वो जो है 70 किलोमीटर पर आवर तक भी जा सकती है। जब आप 11 तारीख को जाएंगे तो वो ये स्पीड जो है बढ़ेगी, तो इसके लिए वार्निंग भी दी गई है। तो ऑरेंज वार्निंग अगर देखें, हेल एक्टिविटी है वो भी आज भी थोड़ी बहुत मिली है 9 तारीख को, 10 और 11 में भी इसकी मिलने की संभावना है हिल्स में या प्लेन्स में भी इक्का दुक्का जगहों में। तो ऑरेंज वार्निंग जो कल और परसों के लिए वो की गई है, चाहे वो तेज़ हवाएं हैं, स्क्वाल है या फिर जो है हेल एक्टिविटीज है, और इसी तरह लाइटनिंग भी कहीं कहीं पर खासकर हिल्स में वो चीज़ें देखने को मिलेंगी। तो कहीं ना कहीं थोड़ा जब थंडरस्टॉर्म एक्टिविटी चल रही है तो लोगों को उस दौरान सतर्क रहने की ज़रूरत है, जिससे किसी नुकसान से बचा जा सके। तो 2 से 3 दिन अच्छी एक्टिविटी मैं कहूँगा, 10-11 में अच्छी एक्टिविटी है, पीक 11 को रहेगा और 12 को फिर एक्टिविटी कम होनी शुरू हो जाएगी रेन थंडरस्टॉर्म की, लेकिन फिर भी गस्टी विंड्स है, तेज हवाएं थोड़ा और इक्का दुक्का फिर हेल स्टॉर्म जो है तो वो 12 को भी रहने वाला है। तो 11 और 10 में जो एक्टिविटी वो ज़्यादा है और थोड़ा उसमें जब रेन थंडरस्टॉर्म एक्टिविटी कहीं चल रही है तो लोगों को चाहिए कि उस दौरान जो है सेफ जगह पे थोड़ी देर रुकें, जब एक्टिविटी ख़त्म होती है तो आगे बढ़ा जा सकता है। तो रेन थंडरस्टॉर्म एक्टिविटी ठीक ठाक है, 2 से 3 दिन मिलने वाली है, अच्छी बारिश इसमें मिल जाएगी। तो किसानों के लिए भी जहां फसल के लिए ज़रूरत है पानी की उनके लिए तो ठीक है, लेकिन जहां फसल तैयार है तो वो उनको अपनी जो है अगर कटाई कर ली है तो उसको सुरक्षित जगह में रख लें। तो यही मैं अभी कहना चाहूँगा। नमस्कार। नमस्कार, मैं विक्रम सिंह, निदेशक मौसम केंद्र देहरादून से। उत्तराखंड के लिए मौसम की बात करें तो आज 9 तारीख।
ਪੰਜਾਬ ਦੇ ਵਿੱਚ।